ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਅਤੇ ਸਮੁੱਚੀ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਵੱਲੋਂ ਪੰਜਾਬ ਦੇ ਵਿੱਚ ਚਾਲੀ ਰੈਲੀਆਂ ਕਰਕੇ ਸ਼੍ਰੋਮਣੀ Akali Dal ਦੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਚਾਲੀ ਰੈਲੀਆਂ ਤੋਂ ਬਾਅਦ ਇੱਕ ਵੱਡੀ ਰੈਲੀ ਕੀਤੀ ਜਾਵੇਗੀ, ਇੱਕ ਵੱਡਾ ਸਿਆਸੀ ਸਮਾਗਮ ਕੀਤਾ ਜਾਵੇਗਾ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਤੇਰਾਂ ਅਪ੍ਰੈਲ ਯਾਨੀ ਕਿ ਵਿਸਾਖੀ ਵਾਲੇ ਦਿਨ। ਉਸ ਤੋਂ ਪਹਿਲਾਂ ਪਹਿਲਾਂ ਸਾਰੀ ਲਾਮਬੰਦੀ ਕਰਕੇ ਪੂਰਾ ਤਾਮ ਝਾਮ ਝੋਕਿਆ ਜਾਵੇਗਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਜਿੰਨੇ ਵੀ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਹੈ, ਉਹਨਾਂ ਵੱਲੋਂ ਹੁੱਬ ਹੁੱਬ ਕੇ ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਜਿੱਤੇਗੀ, ਸ਼੍ਰੋਮਣੀ Akali Dal ਦੀ ਸਰਕਾਰ ਬਣੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਆਪ ਸਰੈਂਡਰ ਕਰ ਦਿੱਤਾ ਹੈ ਦਿੱਲੀ ਵਾਲਿਆਂ ਦੇ ਹੱਥ ਵਿੱਚ। ਇੱਕ ਪਾਸੇ ਜਿੱਥੇ ਤਵੇ ਲਗਾਏ ਜਾ ਰਹੇ ਨੇ, ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਕੀ ਇਹਨਾਂ ਸਿਆਸੀ ਰੈਲੀਆਂ ਦਾ ਪ੍ਰਭਾਵ ਪਵੇਗਾ ਪੰਜਾਬ ਦੇ ਲੋਕਾਂ ਤੇ? ਕੀ ਇਹ ਸਿਆਸੀ ਰੈਲੀਆਂ ਕਰਕੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਲਿਆ ਜਾਵੇਗਾ? ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਬਣੇਗੀ? ਕਿਉਂਕਿ ਦਾਅਵੇ ਕਰਨੇ ਤੇ ਜ਼ਮੀਨ ਦੀ ਜਿਹੜੀ ਹਕੀਕੀ ਰਿਪੋਰਟ ਨੂੰ ਜਾਣਨਾ ਬੜਾ ਉਹਦੇ ਵਿੱਚ ਅੰਤਰ ਹੈ। ਆ ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪਾਸੇ ਜਿੱਥੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਭਾਸ਼ਣ ਕੀਤਾ ਜਾ ਰਿਹਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਤੇ ਦੂਸਰੇ ਪਾਸੇ ਕੁਰਸੀਆਂ ਜਿਹੜੀਆਂ ਨੇ ਖਾਲੀ ਪਈਆਂ ਨੇ। ਕੁਝ ਕੁ ਲੋਕ ਉਸ ਹਲਕੇ ਦੇ ਵਿੱਚ ਆਏ। ਅਸੀਂ ਸੋਸ਼ਲ ਮੀਡੀਆ ਤੇ ਉਹ ਵੀਡੀਓ ਜਿਹੜੀ ਹੈ ਉਹ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਖਾਲੀ ਕੁਰਸੀਆਂ ਨੂੰ ਪ੍ਰਚਾਰਿਆ ਜਾ ਰਿਹਾ ਹੈ, ਖਾਲੀ ਕੁਰਸੀਆਂ ਦਾ ਪ੍ਰਚਾਰ, ਖਾਲੀ ਕੁਰਸੀਆਂ ਨੂੰ ਪ੍ਰਚਾਰ ਕੀਤਾ ਜਾ ਰਿਹਾ ਹੈ। ਇੱਕ ਪਾਸੇ ਦਾਅਵੇ ਕੀਤੇ ਜਾ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ ਸਰਕਾਰ ਬਣਾਉਣ ਦੇ, ਤੇ ਦੂਸਰੇ ਪਾਸੇ ਪੰਡਾਲ ਦੇ ਵਿੱਚ ਖਾਲੀ ਪਈਆਂ ਕੁਰਸੀਆਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਆਈ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸਟੇਜ ਤੇ ਭਾਸ਼ਣ ਕਰਨ ਆਏ, ਜਦੋਂ ਉਹਨਾਂ ਦਾ ਭਾਸ਼ਣ ਖਤਮ ਹੋਇਆ, ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਵਾਰੀ ਆਈ, ਜਦੋਂ ਉਹ ਪੁਲਪਿਟ ਉੱਤੇ ਖੜੇ ਹੋਏ ਤਾਂ ਕਹਿੰਦੇ ਨੇ ਕਿ ਲੋਕਾਂ ਨੇ ਤਿੰਨਾਂ ਚਾਰਾਂ ਮਿੰਟਾਂ ਦੇ ਵਿੱਚ ਉਹ ਪੰਡਾਲ ਖਾਲੀ ਕਰ ਦਿੱਤਾ, ਲੋਕ ਆਪੋ ਆਪਣੀਆਂ ਬੱਸਾਂ ਦੇ ਵਿੱਚ ਬੈਠ ਗਏ। ਇਹੀ ਹਾਲ ਹੋ ਰਿਹਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਭਾਈ ਜਿਹੜੇ ਕਹਿ ਰਹੇ ਨੇ ਕਿ ਸ਼੍ਰੋਮਣੀ Akali Dal ਦੀ ਸਰਕਾਰ ਬਣੇਗੀ ਤੇ ਡਾਇਨਾਸੌਰ ਵੀ ਪੰਜਾਬ ਦੇ ਵਿੱਚ ਆਉਣਗੇ, ਲੇਕਿਨ ਉਹਦੇ ਦੇ ਪ੍ਰਧਾਨ ਜਿਹੜੇ ਨੇ ਉਹ ਖਾਲੀ ਕੁਰਸੀਆਂ ਨੂੰ ਜਿਹੜਾ ਹੈ ਸੰਬੋਧਨ ਕਰ ਰਹੇ ਨੇ। ਖਾਲੀ ਕੁਰਸੀਆਂ ਨੂੰ ਸੰਬੋਧਨ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲਾ ਮੋਰਚਾ ਤੇ ਨਹੀਂ ਫਤਿਹ ਫਤਿਹ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਲੋਕਪ੍ਰਿਯਤਾ ਹਾਲੇ ਵੀ ਬਰਕਰਾਰ ਹੈ। ਲੋਕਾਂ ਦੇ ਦਿਲ ਹਾਲੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਈ ਧੜਕਦੇ ਨੇ, ਕਿਉਂਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਿਹੜਾ ਸਿਆਸੀ ਕਾਨਫਰੰਸ ਕਰਕੇ ਜਿਹੜੀ ਬਿਆਨਬਾਜ਼ੀ ਕੀਤੀ ਹੈ, ਉਹਦਾ ਪ੍ਰਭਾਵ ਕਿਤੇ ਨਾ ਕਿਤੇ ਕੌਮ ਤੇ ਪੰਥ ਤੇ ਪਿਆ ਹੈ। ਪੰਥ ਜਿਹੜੀ ਆ ਮੁਹਾਰਾ ਮੋੜ ਰਹੀ ਸੀ ਸ਼੍ਰੋਮਣੀ Akali Dal ਵੱਲ ਕਿ ਸ਼੍ਰੋਮਣੀ Akali Dal ਦੀ ਸਰਕਾਰ ਬਣਾਈ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਹੁਣ ਥੋੜੇ ਜਿਹਾ ਘੁਟਣ ਮਹਿਸੂਸ ਕਰ ਰਹੇ ਨੇ। ਉਹ ਫਿਰ ਦੁਬਾਰਾ ਪਿੱਛੇ ਉਹਨਾਂ ਨੇ ਆਪਣੇ ਪੈਰ ਜਿਹੜੇ ਨੇ ਪਿੱਛਾਂ ਖਿੱਚ ਲਏ ਨੇ। ਇਸ ਕਰਕੇ ਜ਼ਿਆਦਾ ਕਹਿੰਦੇ ਨੇ ਕਿ ਇਕੱਠ ਹੈ ਨਹੀਂ ਦੇਖਿਆ ਗਿਆ। ਉਸ ਸੋਸ਼ਲ ਮੀਡੀਆ ਨੂੰ, ਉਸ ਵੀਡੀਓ ਨੂੰ ਵੱਡੇ ਪੱਧਰ ਤੇ ਟਰੋਲ ਕੀਤਾ ਜਾ ਰਿਹਾ ਹੈ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕਿ ਦੇਖੋ ਕਿਸ ਤਰ੍ਹਾਂ ਖਾਲੀ ਕੁਰਸੀਆਂ ਨੂੰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ। ਇਹ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਤਾ ਲੱਗੇਗਾ ਕੌਣ ਲੜਦਾ ਹੈ, ਕੌਣ ਖੜਦਾ ਹੈ, ਕੌਣ ਕਿਸ ਪਾਰਟੀ ਦੀ ਸਰਕਾਰ ਬਣਦੀ ਹੈ, ਕਿਉਂਕਿ ਲਾਮਬੰਦੀ ਤਾਮ ਝਾਮ ਤਾਂ ਸਾਰੀਆਂ ਪਾਰਟੀਆਂ ਨੂੰ ਝੋਕਣਾ ਹੀ ਪੈਣਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਧੰਨਵਾਦ।